ਅੱਜ ਦੀ ਵੀਡੀਓ ਹੈਗੀ ਆ ਜੀ ਜੋਸਨ ਫਾਰਮ, ਪਿੰਡ ਗਿੱਲਾਂ ਵਾਲਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਤੋਂ। ਤੇ ਸਾਹਮਣੇ ਸਕਰੀਨ ਤੇ ਤੁਸੀਂ ਜਿਹੜੀ ਝੋਟੀ ਦੇਖ ਰਹੇ ਹੋ, ਇਹ ਹੈਗੀ ਆ ਜੀ ਨਿਰਮਾ ਦੀ। ਤੇ ਬਾਈ ਹੋਣੀ ਕਰ ਰਹੇ ਆ ਬਰੀਡ ਤੇ ਕੰਮ। ਪਹਿਲਾਂ ਵੀ ਆਪਾਂ ਅੱਗੇ ਇਸ ਫਾਰਮ ਦੀ ਵੀਡੀਓ ਪਾਈ ਆ। ਤੇ ਬਹੁਤ ਚੰਗੀ ਝੋਟੀ ਆ, ਚੰਗੇ ਦੁੱਧ ਤੇ ਚੱਲਦੀ ਆ, ਪਰ ਇਹ ਵਿਕਾਊ ਨਹੀਂ ਹੈਗੀ, ਵੈਸੇ ਸ਼ੌਂਕੀਆ ਵੀਡੀਓ ਆ। ਤੇ ਸੂਣ ਦੇ ਲਈ ਬਿਲਕੁਲ ਤਿਆਰ ਆ। ਬਹੁਤ ਚੰਗਾ ਦੁੱਧ ਜਿਹੜਾ ਇਹਨੇ ਪਿਛਲੇ ਸੂਵਿਆਂ ਦੇ ਵਿੱਚ ਕੱਢਿਆ। ਤੇ ਪੂਰੀ ਤੁਹਾਨੂੰ ਇਹਦੀ ਅਡਰ ਕੁਆਲਿਟੀ ਦਿਖਾ ਦੇਣੀ ਆ। ਥਣ ਜਿਹੜਾ ਬਹੁਤ ਸੋਹਣਾ ਇਹਦਾ, ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਤੇ ਹੋਰ ਵੀ ਨੀਲੀ ਰਾਵੀ ਦੇ ਜਿਹੜੇ ਕਾਫੀ ਪਸ਼ੂ ਜਿਹੜੇ ਬਾਈ ਹੋਣਾਂ ਕੋਲੇ ਹੈਗੇ ਆ, ਬਾਹਰ ਚਰਾ ਕੇ ਲਿਆਉਂਦੇ ਆ। ਤੇ ਇਸ ਟਾਈਮ ਤੇ ਪਸ਼ੂ ਬਾਕੀ ਬਾਹਰ ਨੇ, ਤਿੰਨ ਚਾਰ ਮੱਝਾਂ ਘਰੇ ਜਿਹੜੀਆਂ ਸੂਣ ਨੂੰ ਤਿਆਰ ਨੇ। ਤੇ ਇੱਕ ਇਸ ਫਾਰਮ ਤੇ ਹੈਗੀ ਆ ਜੀ ਰਾਣੀ ਮੱਝ, ਜਿਹਦੀ ਲਾਈਵ ਚਵਾਈ ਹੋਈ ਆ ਸੰਧੂ ਫਾਰਮ ਤੇ। ਤੇ ਬਹੁਤ ਚੰਗੀਆਂ ਮੱਝਾਂ, ਚੰਗੇ ਦੁੱਧ ਵਾਲੀਆਂ। ਤੇ ਇਹ ਆ ਜੀ ਨਿਰਮਾ ਬੁੱਲ ਦਾ ਰਿਜ਼ਲਟ। ਤੇ ਅੱਗੇ ਜਿਹੜੀ ਇਹ ਗੱਭਣ ਹੈਗੀ ਆ ਡਾਇਮੰਡ ਬੁੱਲ ਤੋਂ, ਡਾਇਮੰਡ ਬੁੱਲ ਹਰੀਕਿਆਂ ਵਾਲਾ, ਉਹਦੇ ਤੋਂ ਗੱਭਣ ਆ। ਤੇ ਪਤਾ ਲੱਗ ਜੂ ਐਤਕੀ ਕਿਵੇਂ ਦਾ ਕੱਢਦੀ ਆ ਬੱਚਾ। ਤੇ ਆ ਜੀ ਇਹਦੀ ਅਡਰ ਕੁਆਲਿਟੀ, ਥਣ ਦੇਖੋ ਕਿੱਡਾ ਸੋਹਣਾ, ਬਹੁਤ ਸੋਹਣਾ ਥਣ ਜਿਹੜਾ ਲੱਗਾ। ਤੇ ਘਰ ਦੀ ਬਰੀਡ ਆ ਬਾਈ ਹੋਣਾਂ ਦੇ, ਨਾਰਮਲ ਮੱਝਾਂ ਤੋਂ ਜਿਹੜੀ ਬਰੀਡ ਤਿਆਰ ਕੀਤੀ ਆ, ਟਾਈਮ ਲੱਗਦਾ ਬਰੀਡ ਨੂੰ। ਤੇ ਬਹੁਤ ਚੰਗੇ ਜਿਹੜੇ ਪਸ਼ੂ ਗਾਂਹ ਅੱਗੇ ਤਿਆਰ ਹੋ ਰਹੇ ਨੇ। ਆ ਦੇਖ ਸਕਦੇ ਹੋ ਤੁਸੀਂ, ਦੇਖੀ ਜਾਂਦੇ ਹੋ ਸਕਰੀਨ ਤੇ, ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਥਣ ਥੁਣ ਜਿਹੜਾ ਇਹਦਾ ਬਹੁਤ ਸੋਹਣਾ ਲੱਗਿਆ। ਤੇ ਪਰ ਇਹ ਝੋਟੀ ਵਿਕਾਊ ਨਹੀਂ ਹੈਗੀ, ਇੱਕ ਸ਼ੌਂਕੀਆ ਵੀਡੀਓ ਹੈ ਜੀ। ਤੇ ਤੁਸੀਂ ਵੀ ਜੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਮੇਰਾ ਮੋਬਾਈਲ ਨੰਬਰ ਹੈਗਾ 9710700095। ਤੇ ਜਿਹੜੇ ਮੇਰੇ ਵੀਰ YouTube channel ਤੇ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਪੇਜ ਨੂੰ ਕਰ ਲਓ ਫਾਲੋ, ਤਾਂ ਜੋ ਨਵੀਆਂ ਨਵੀਆਂ ਵੀਡੀਓ ਚੈਨਲ ਤੇ ਜਿਹੜੀਆਂ ਆਉਂਦੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਨੋਟੀਫਿਕੇਸ਼ਨ ਪਹੁੰਚਦੇ ਰਹਿਣ ਤੇ ਆਪਾਂ ਤੁਹਾਨੂੰ ਵੀਡੀਓ ਇਦਾਂ ਦੀਆਂ ਦਿਖਾਉਂਦੇ ਰਹੀਏ। ਵਿਕਾਊ ਪਸ਼ੂਆਂ ਦੀਆਂ ਵੀਡੀਓ ਵੀ ਆਉਂਦੀਆਂ, ਜੇ ਤੁਸੀਂ ਬਣਾਉਣੀ ਹੋਵੇ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਹੁਤ ਚੰਗੇ ਬਾਈ ਦੇ ਪਸ਼ੂ ਜਿਹੜੇ ਚੰਗੀ ਬਰੀਡ ਤਿਆਰ ਕਰ ਲਈ ਆ ਨਾਰਮਲ ਮੱਝਾਂ ਤੋਂ ਘਰੇ। ਚੰਗੇ ਸੀਮਨ ਜਿਹੜੇ ਵਰਤਣੇ ਜ਼ਰੂਰੀ ਨੇ ਬਰੀਡ ਵਾਸਤੇ। ਤੇ ਬਾਈ ਨੇ ਪਹਿਲਾਂ ਨਿਰਮਾ ਵਰਤਿਆ ਤੇ ਆਹ ਰਿਜ਼ਲਟ ਤੁਹਾਡੇ ਸਾਹਮਣੇ ਖੜਾ। ਤੇ ਇਸ ਝੋਟੀ ਨੂੰ ਹੁਣ ਅੱਗੇ ਡਾਇਮੰਡ ਬੁੱਲ ਜਿਹੜਾ ਲੱਗਿਆ ਹੋਇਆ ਹਰੀਕਿਆਂ ਵਾਲਾ, ਤੇ ਬਹੁਤ ਚੰਗੀ ਬਰੀਡ ਤਿਆਰ ਹੋ ਰਹੀ ਆ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਕਰੋ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।